ਬੀੜ ਅਹਿਮਦਾਬਾਦ ਦੇ ਜੰਪਲ ਦੇ ਵਿਖੇ ਦੱਸੇ ਕਿ ਮੁੰਡੇ ਦੀ Canada ਦੇ ਵਿੱਚ ਖੁਦਕੁਸ਼ੀ ਕਰ ਲਈ ਗਈ। ਹਰਮਨਜੋਤ ਪ੍ਰੀਤ ਹਰਮਨਜੋਤ ਆਪਣੇ ਪਰਿਵਾਰ ਦਾ ਇਕਲੌਤਾ ਬੱਚਾ ਸੀ ਤੇ ਦੱਸਦੇ ਕਿ ਇਸ ਤੋਂ ਪਹਿਲਾਂ ਉਸ ਦੇ ਮਾਪੇ ਤੇ ਦਾਦਾ ਦਾਦੀ ਦੀ ਵੀ ਮੌਤ ਹੋ ਗਈ ਸੀ। ਮਾਪਿਆਂ ਦੀ ਮੌਤ ਤੋਂ ਬਾਅਦ ਹਰਮਨਜੋਤ ਨੂੰ ਉਸ ਦਾ ਮਾਮਾ ਆਪਣੇ ਕੋਲ ਲੈ ਕੇ ਗਿਆ। ਪੜਾਉਣ ਲਿਖਾਉਣ ਤੋਂ ਬਾਅਦ ਮਾਮੇ ਨੇ ਹੀ ਉਸ ਨੂੰ ਵਿਦੇਸ਼ ਭੇਜਿਆ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹਰਮਨਜੋਤ ਦੇ ਮਾਮੇ ਮੁਤਾਬਕ ਉਸ ਦੇ ਭਾਂਜੇ ਨੇ ਖੁਦਕੁਸ਼ੀ ਕੀਤੀ ਹੈ।
ਉਹ ਮੈਂ ਪੰਦਰਾਂ ਸਾਲ ਅਰਬ ਮੁਲਕਾਂ ਦੇ ਵਿੱਚ ਲਾਏ ਨੇ। ਇਹ ਤੋਂ ਬਿਹਤਰ ਹੈ ਤਿੰਨ ਘੰਟੇ ਦੀ ਫਲਾਈਟ ਹੈ, ਜੇ ਬਾਹਰ ਜਾਣਾ ਹੀ ਹੈ ਕੰਮ ਕਰੋ, ਪੈਸੇ ਕਮਾਓ, ਇੱਥੇ ਆ ਕੇ ਖੁਸ਼ੀਆਂ ਮਾਣੋ। ਅਰਬ ਮੁਲਕਾਂ 'ਚ ਇੱਧਰ ਨੂੰ ਸੌ ਗੁਣਾ ਵਧੀਆ। ਕਾਰਨ ਕੀ, ਉੱਥੇ ਬੰਦਾ ਇੰਨਾ ਨਾ ਟਰਸਟ, ਬਹੁਤ ਜ਼ਿਆਦਾ ਕੰਪਨੀਆਂ ਨੇ, ਬਹੁਤ ਜ਼ਿਆਦਾ। ਇੱਥੋਂ ਸਿੱਖ ਕੇ ਕੰਮ ਜਾਓ, ਕਾਰਪੈਂਟਰੀ, ਪਲੰਬਰ ਵਗੈਰਾ। ਸਟੱਡੀ ਦੇ ਨਾਲ ਤੁਸੀਂ ਇਹ ਪ੍ਰੈਕਟੀਕਲ ਕਰਕੇ ਜਾਓ, ਉੱਥੇ ਜਾਂਦਿਆਂ ਨੂੰ ਤੁਹਾਨੂੰ Canada ਜਿੰਨੀ ਤਨਖਾਹ ਮਿਲਦੀ ਹੈ।
ਅੱਛਾ।
ਖੁਦ ਮੇਰੀ ਅਜਰਨੀ ਹੈ ਇਹ। ਪਹਿਲੀ ਉਮਰ ਦੇ ਵਿੱਚ ਜਦੋਂ ਬੱਚੇ ਜਾਂਦੇ ਸੀ, ਅਸੀਂ ਕੁਝ ਬੰਦੇ Canada ਨੂੰ ਨਿਕਲ ਗਏ, ਚਲੋ ਉਦੋਂ ਸੈਟਿੰਗ ਹੋ ਗਈ ਉਹਨਾਂ ਦੀ। ਅਸੀਂ ਅਰਬ ਮੁਲਕਾਂ 'ਚ ਗਏ ਔਰ ਬਹੁਤ ਵਧੀਆ ਮੈਂ ਸੈੱਟ ਆ। ਇਸ ਲਈ ਮੈਂ ਤਾਂ ਇਹੀ ਕਹੂੰਗਾ ਵੀ Canada 'ਚ ਜਾਣ ਦੀ ਲੋੜ ਨਹੀਂ ਹੈ ਬੱਚਿਆਂ ਨੂੰ। ਭੇਜੋ ਤੁਸੀਂ ਤਾਂ ਛੋਟੇ ਮੁਲਕਾਂ 'ਚ, ਇੱਥੇ ਨੇੜੇ ਤੇੜੇ ਭੇਜੋ। ਤਿੰਨ ਘੰਟੇ ਦੀ ਫਲਾਈਟ ਹੈ ਯਾਰ, ਉਹਦੀ ਬੰਦਾ ਮਿਲ ਤਾਂ ਸਕਦਾ ਨਾ। ਅਠਾਰਾਂ ਘੰਟੇ ਬਹਿ ਕੇ ਉੱਥੇ ਜਾਣਾ, ਕਦੋਂ ਵਾਪਸ ਆਉਣਾ। ਇਸ ਲਈ ਲੋਕਾਂ ਨੂੰ ਮੈਸੇਜ ਇਹੀ ਹੈ ਮੇਰੇ ਵੱਲੋਂ ਤਾਂ ਵੀ ਐਡੀ ਦੂਰ ਨਾ ਭੇਜੋ, ਆਪਦੇ ਬੱਚਿਆਂ ਨੂੰ ਆਪਦੇ ਕੋਲੇ ਰੱਖੋ। ਹਾਂ, ਜਿਹਦਾ ਨਹੀਂ ਕੁਛ ਇੱਥੇ ਬਣਦਾ ਉਹ ਛੋਟੇ ਮੁਲਕਾਂ 'ਚ ਜਾਓ, ਨੇੜੇ ਨੇੜੇ ਜਾਓ।
ਮੇਰਾ ਨਾਂ ਰੋਬਨਪ੍ਰੀਤ ਹੈ ਜੀ, ਪਿੰਡ ਸਿੱਖਪੁਰ ਕਲਾਂ।
ਹੂੰ। ਪੁੱਤ, ਅਹ, ਕਿਵੇਂ ਗੱਲ ਹੋਈ ਸੀ, ਕਦ ਗੱਲ ਹੋਈ ਸੀ ਆਖਰੀ ਵਾਰ?
ਆਖਰੀ ਵਾਰ ਰਾਤ ਵੀ ਉਹ ਹੋਈ ਆ, ਗੱਲ ਹੋਈ ਆ। ਆਖਰੀ ਵਾਰ ਸਨੈਪ ਵੀ ਭੇਜੀ ਜੀ ਇੱਕ ਕੁ ਵਜੇ। ਕੰਮ 'ਤੇ ਸੀਗਾ ਜੀ, ਲੰਚ
ਕੰਮ ਕੰਮ ਹੀ ਕਰੀ ਜਾਂਦਾ ਸੀ?
ਕੰਮ 'ਤੇ ਹੀ ਸੀਗਾ ਜੀ, ਕੰਮ 'ਤੇ ਲੰਚ ਕਰ ਰਿਹਾ ਸੀਗਾ ਕੈਮਰੇ ਮੂਹਰੇ ਬੈਠ ਕੇ।
ਤੇ ਪੁੱਤ, ਕੋਈ ਗੱਲਬਾਤ ਹੋਈ ਸੀ?
ਗੱਲਬਾਤ ਕੋਈ ਨਹੀਂ ਹੋਈ।
ਕੋਈ ਸਟ੍ਰੈਸ ਬਾਰੇ, ਕੋਈ Canada ਆਉਣ ਜਾਣ ਬਾਰੇ ਕਹਿੰਦਾ ਹੁੰਦਾ ਸੀ?
ਨਹੀਂ। Canada ਸਾਲ ਡੇਢ ਸਾਲ ਹੋ ਗਏ, ਕਹਿੰਦਾ ਜਮੀ ਨਾ ਹੋਈ ਇੱਥੇ।
ਹੂੰ, ਤੈਨੂੰ ਹੀ ਕਿਹਾ ਸੀ?
ਹਾਂ, ਮੈਨੂੰ ਵੀ ਕਿਹਾ ਸੀ, ਮੇਰੇ ਮੈਨੂੰ ਵੀ ਕਿਹਾ ਸੀਗਾ।
ਹੂੰ, ਤੂੰ ਜਾਣਾ ਸੀ Canada?
ਜਾਣਾ ਤਾਂ ਹੈਗਾ ਸੀ।
ਫਿਰ ਹੁਣ?
ਹੁਣ ਨਹੀਂ ਜਾਂਦੇ।
ਕਹਿੰਦੇ ਨੀ ਔਖਾ?
ਬਹੁਤ ਔਖਾ ਹੈ।
ਕੋਈ ਕਦੇ ਗੱਲ ਨਹੀਂ ਕੀਤੀ ਤੈਨੇ ਬੇਬੇ ਬਾਪੂ ਦੀ ਤੁਹਾਡੀ?
ਕੰਮ
ਕੀਤੀ ਗੱਲ ਪੁੱਤ ਕਦੇ?
ਸਾਡੇ ਬੇਬੇ ਆਪਣੀ ਕਰਦੇ ਸੀਗੇ।
ਕਰਦਾ ਸੀ?
ਹਾਂਜੀ।
ਯਾਦ ਕਰਦਾ ਸੀ?
ਮਨ ਨੇ ਹਰ ਫੋਨ ਤੇ ਯਾਦ ਕਰਦਾ ਸੀ ਐਂਡ ਤੇ ਜਦੋਂ ਗੱਲ ਹੋ ਕੇ ਖਤਮ।
ਹੂੰ। ਇੰਡੀਆ ਆਉਣ ਦੀ ਗੱਲ ਨਹੀਂ ਕੀਤੀ ਕਦੇ?
ਕਰਦੇ ਤਾਂ ਹੈਗੀ ਸੀਗੀ ਕਿ ਆਊਂਗਾ।
ਕੀ ਕਹਿੰਦਾ? ਇੰਡੀਆ ਆਊਂਗਾ ਕਹਿੰਦਾ?
ਹਾਂ।
ਵਾਪਸ?
ਕਹਿੰਦੇ ਸੀ।
ਕਾਰ ਵੀ ਲੈ ਲਈ ਸੀ ਨਵੀਂ?
ਹਾਂ।